ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ ਸਾਥੀਓ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਰਾਸ਼ਟਰੀ ਮਹਿਲਾ ਕਾਂਗਰਸ ਜੋ ਕਿ ਭਾਰਤੀ ਰਾਸ਼ਟਰੀ ਕਾਂਗਰਸ ਦਾ ਇੱਕ ਬਹੁਤ ਹੀ ਮੂਰਲਾ ਸੰਗਠਨ ਹੈ 29 ਜੁਲਾਈ ਦਿਨ ਸੋਮਵਾਰ ਨੂੰ ਭਾਰਤ ਦੀ ਰਾਜਧਾਨੀ ਦਿੱਲੀ ਦੇ ਜੰਤਰ ਮੰਤਰ ਵਿਖੇ ਇੱਕ ਰਾਸ਼ਟਰ ਵਿਆਪੀ ਅੰਦੋਲਨ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ ਇਸ ਅੰਦੋਲਨ ਦੀਆਂ ਅਹਿਮ ਤੇ ਤਿੰਨ ਵੱਡੀਆਂ ਜਿਹੜੀਆਂ ਮੰਗਾਂ ਨੇ ਉਹ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੀਆਂ ਕਿਉਂਕਿ ਰਾਜਸਥਾਨ ਦੇ ਵਿੱਚ 6 ਮਹੀਨਿਆਂ ਤੋਂ ਸਾਡੀ ਸਰਕਾਰ ਉੱਥੇ ਭਾਜਪੀ ਦੀ ਜਿਹੜੀ ਨਵੀਂ ਬਣੀ ਹੈ ਉਹਦੇ ਵਿੱਚ 6 ਮਹੀਨਿਆਂ ਚ 20000 ਔਰਤਾਂ ਦੇ অপराधिक ਜਿਹੜੇ ਮਾਮਲੇ ਆ ਕੇਸ ਉਹ ਆਏ ਨੇ ਤੇ ਉਹਨਾਂ ਦੇ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮਾਮਲੇ ਜਿਹੜੇ ਨੇ ਇਹ ਔਰਤਾਂ ਦੇ ਇਹਦੇ ਵਿੱਚ ਬਹੁਤ ਕਮੀ ਆਈ ਹੈ ਜਦ ਕਿ ਵਿਧਾਨ ਸਭਾ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਅਕਸਰ ਉੱਥੇ ਜੋ ਵੱਧ ਜਿਹੜਾ ਅਪਰਾਧ ਹੋ ਰਿਹਾ ਉਹ ਸਾਡੀਆਂ ਭੈਣਾਂ ਤੇ ਹੋ ਰਿਹਾ ਅਸੀਂ ਸਮਾਜਿਕ ਆਰਥਿਕ ਨਿਆਂ ਦੇ ਨਾਲ ਨਾਲ ਜਿਹੜੀ ਮਹਿਲਾਵਾਂ ਦੇ ਨਾਲ ਜੋ ਹਰਾਸਮੈਂਟ ਹੁੰਦੀ ਹੈ ਉਤਪੀੜਨ ਦੇ ਜਿਹੜੇ ਕੇਸ ਐ ਉਹਨਾਂ ਦੀ ਰੋਕ ਦੀ ਮੰਗ ਕਰਦੀ ਹਾਂ ਪਹਿਲੀ ਸਾਡੀ ਮੰਗ ਐ ਕਿ ਮਹਿਲਾਵਾਂ ਦਾ ਜਿਹੜਾ ਰਾਜਨੀਤਿਕ ਸ਼ਕਤੀਕਰਨ ਹੋਣਾ ਚਾਹੀਦਾ ਜਿਹਦੇ ਤਹਿਤ ਬੀਜੇਪੀ ਸਰਕਾਰ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਹੀ ਵੱਡੀਆਂ-ਵੱਡੀਆਂ ਗੱਲਾਂ ਕੀਤੀਆਂ ਕਿ ਅਸੀਂ ਬਿਲ ਪਾਸ ਕਰ ਦਿੱਤਾ ਸਾਡੀਆਂ ਭੈਣਾਂ ਤੋਂ ਪਰ ਲੋਕ ਇਹ ਬੋਟਾ ਲਈਆਂ ਪੂਰੇ ਹਿੰਦੁਸਤਾਨ ਦੇ ਵਿੱਚ ਭੈਣਾਂ ਨੂੰ ਇੱਕ ਬੜੀ ਆਸ਼ਾ ਦੀ ਕਿਰਨ ਤੇ ਉਮੀਦ ਜਾਗੀ ਸੀ ਕਿ ਬਿਲ ਪਾਸ ਹੋ ਗਿਆ ਰੱਖਵੇ ਕਰਨ ਦਾ 33% ਦਾ ਪਰ ਜਿਹੜਾ ਇਹ ਲਾਗੂ ਹੈ ਉਹ ਨਹੀਂ ਕੀਤਾ ਗਿਆ ਸੋ ਸਾਡੀ ਸਾਰੀਆਂ ਭੈਣਾਂ ਦੀ ਪੂਰੇ ਹਿੰਦੁਸਤਾਨ ਦੇ ਵਿੱਚ ਭੈਣਾਂ ਦੀ ਮੰਗ ਹੈ ਕਿ 33% ਜਿਹੜਾ ਰੈਜ਼ਰਵੇਸ਼ਨ ਦਾ ਰਾਖਵਾਂ ਕਰਨ ਦਾ ਉਹਨਾਂ ਨੇ ਬਿੱਲ ਪਾਸ ਕੀਤਾ ਹੈ ਤੁਰੰਤ ਉਹਨੂੰ ਲਾਗੂ ਕੀਤਾ ਜਾਵੇ ਤੇ ਨਾਲ ਹੀ ਤੇ ਨਾਲ ਹੀ ਅਸੀਂ ਮੰਗ ਕਰਦੀਆਂ ਕਿ ਜਿਹੜੀ ਬਹੁਤ ਹੀ ਪਛੜੇ ਵਰਗ ਦੀਆਂ ਸਾਡੀਆਂ ਭੈਣਾਂ OBC ਜਿਹੜੀ ਕੈਟਾਗਰੀ ਚ ਆਉਂਦੀਆਂ ਨੇ ਉਹਨਾਂ ਨੂੰ ਵੀ ਇਸ ਰਾਖਵੇਂਕਰਨ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਵੀ ਇਹ ਲਾਭ ਜਿਹੜਾ ਮਿਲਣਾ ਚਾਹੀਦਾ ਉਨ੍ਹਾਂ ਦੀ ਭਾਗੀਦਾਰੀ ਉਨ੍ਹਾਂ ਦੀ ਹਿੱਸੇਦਾਰੀ ਜਿਹੜੀ ਹੈ ਜ਼ਰੂਰ ਸਨਿਸ਼ਚਿਤ ਕਰਨੀ ਚਾਹੀਦੀ ਹੈ ਦੂਜੀ ਸਾਡੀ ਮੰਗ ਹੈ ਜੀ ਆਰਥਿਕ ਸ਼ਕਤੀਕਰਨ ਸਾਡੀਆਂ ਭੈਣਾਂ ਇਸ ਦੇਸ਼ ਦੇ ਵਿੱਚ ਵੱਧਦੀ ਮਹਿੰਗਾਈ ਦੇ ਨਾਲ ਜੂਝ ਰਹੀਆਂ ਨੇ ਜਿੱਥੋਂ ਤੱਕ ਕਿ ਮੈਂ ਇੱਕ ਔਰਤ ਹੋਣ ਦੇ ਨਾਤੇ ਸਮਝਦੀ ਹਾਂ ਕਿ ਜਦੋਂ ਉਹਨਾਂ ਨੂੰ ਰਸੋਈ ਚਲਾਉਣੀ ਔਖੀ ਹੋ ਗਈ ਤਾਂ ਸਾਡੀਆਂ ਭੈਣਾਂ ਜਿਹੜੀਆਂ ਨੇ ਉਹ ਮਾਨਸਿਕ ਤਣਾਅ ਦੀ ਵੀ ਜਿਹੜਾ ਸ਼ਿਕਾਰ ਹੋ ਰਹੀਆਂ ਨੇ ਬੇਰੋਜ਼ਗਾਰੀ ਕੋਈ ਸਾਡੀਆਂ ਮਹਿਲਾਵਾਂ ਦੇ ਲਈ ਕੋਈ ਸਪੈਸ਼ਲ ਕੋਈ ਅਜਿਹੇ ਕੋਈ ਪੈਕੇਜ ਲੈ ਕੇ ਆਏ ਜਾਣ ਕੋਈ ਮਹਿਲਾਵਾਂ ਦੀ ਨੌਕਰੀਆਂ ਦੇ ਵਿੱਚ ਉਹਨਾਂ ਦੀ ਬੇਰੋਜ਼ਗਾਰੀ ਪੜੀਆਂ ਲਿਖੀਆਂ ਔਰਤਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ ਜਿਹੜੀ ਮਹਾ ਲక్ష్ਮੀ ਯੋਜਨਾ ਹੈ ਜਿਹਦੇ ਤਹਿਤ 1 ਲੱਖ ਰੁਪਇਆ ਸਾਲਾਨਾ ਗਰੀਬ ਪਰਿਵਾਰ ਦੀ ਔਰਤ ਨੂੰ ਜਿਹੜੀ ਦੇਣ ਦੀ ਕਾਂਗਰਸ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਇੱਕ ਮੰਗ ਰੱਖੀ ਸੀ ਉਹ 8500 ਰੁਪਏ ਮਹੀਨਾ ਹਰ ਗਰੀਬ ਔਰਤ ਜਿਹੜੀ ਇੱਕ ਪਰਿਵਾਰ ਦੀ ਇੱਕ ਗਰੀਬ ਔਰਤ ਹੈ ਉਹਨੂੰ ਜ਼ਰੂਰ ਮਿਲਣਾ ਚਾਹੀਦਾ ਹੈ ਤਾਂ ਕਿ ਜਿਹੜੀ ਉਸ ਪਰਿਵਾਰ ਗਰੀਬ ਪਰਿਵਾਰ ਦੀ ਅਰਥ ਵਿਵਸਥਾ ਹੈ ਉਹਨੂੰ ਥੋੜਾ ਕੁਝ ਉਹਨੂੰ ਉਹਦੇ ਵਿੱਚ ਰਾਹਤ ਮਿਲ ਸਕੇ ਤੀਜੀ ਗੱਲ ਹੈ ਜੀ ਸਮਾਜਿਕ ਨਿਆਂ ਤੇ ਸੁਰੱਖਿਆ ਦਾ ਅਧਿਕਾਰ ਅਸੀਂ ਸਾਰੇ ਘਰਾਂ 'ਚ ਧੀਆ ਪੈਣਾ ਵਾਲਿਆਂ ਧੀਆ ਪੈਣਾ ਨੂੰ ਘਰੋਂ ਬਾਹਰ ਵੀ ਜਾਣਾ ਪੈਂਦਾ ਹੈ ਕੰਮ ਕਰ ਲਈ ਜਾਂ ਆਪਣੇ ਬੱਚਿਆਂ ਦੀਆਂ ਲੋੜਾਂ ਦੇ ਲਈ ਉਹ ਬਾਹਰ ਜਾਂਦੀਆਂ ਨੇ ਪਰ ਜੋ ਸਾਡੇ ਦੇਸ਼ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਬੜੀ ਚਿੰਤਾਜਨਕ ਮੈਂ ਸਮਝਦੀਆਂ ਗੱਲ ਸਾਹਮਣੇ ਆ ਰਹੀ ਹੈ ਜਿਹਦੀ ਇੱਕ ਤਾਜ਼ਾ ਜਿਹੜੀ ਉਦਾਹਰਣ ਮੈਂ ਦਿੰਨੀ ਆ ਪਿਛਲੇ ਦਿਨੀ ਮੱਧ ਪ੍ਰਦੇਸ਼ ਦੇ ਰੀਵਾ ਦੇ ਵਿੱਚ ਜੋ ਸਾਡੀਆਂ ਭੈਣਾਂ ਨੂੰ ਆਪਣੇ ਹੱਕ ਮੰਗਣ ਦੇ ਲਈ ਉਹਨਾਂ ਦੇ ਨਾਲ ਜਿਹੜਾ ਤਸ਼ੱਦਦ ਹੋਇਆ ਹੋਇਆ ਜਿਉਂਦੀਆਂ ਉਹ ਦੋ ਔਰਤਾਂ ਨੂੰ ਜ਼ਮੀਨ ਦੇ ਵਿੱਚ ਗੱਡ ਦਿੱਤਾ ਗਿਆ ਮੈਂ ਸਮਝਦੀ ਹਾਂ ਸਾਡਾ ਸਾਰਾ ਦੇਸ਼ ਇਸ ਘਟਨਾ ਦੇ ਨਾਲ ਸ਼ਰਮਸਾਰ ਹੋਇਆ ਦੂਜਾ ਨਹੀਂ ਜਮੇ ਮੁੰਬਈ ਦੇ ਵਿੱਚ 30 ਸਾਲਾਂ ਦੀ ਕਮਾਈਲਾ ਜਿਹਦੇ ਕੇ ਮਾਪੇ ਨੇ ਰਿਪੋਰਟ ਦਰਜ ਕਰਾਈ ਕਿ ਸਾਡੀ ਜਿਹੜੀ ਇਹ ਮਹਿਲਾ 30 ਸਾਲ ਉਮਰ ਹੈ ਉਹ ਮਿਲ ਨਹੀਂ ਰਹੀ ਤਾਂ ਪੁਲਿਸ ਥਾਣੇ ਦੇ ਵਿੱਚ ਉਹਨੂੰ ਕਿਹਾ ਜਾਂਦਾ ਕਿ ਕੋਈ ਗੱਲ ਨਹੀਂ ਨਵਾਲਿਕ ਨਹੀਂ ਹੈ 30 ਸਾਲ ਦੀ ਹੈ ਮਿਲ ਜਾਊਗੀ ਜੇ ਜਦੋਂ ਪਤਾ ਲੱਗਿਆ ਉਹ 30 ਸਾਲ ਦੀ ਸਾਡੀ ਔਰਤ ਸਾਡੀ ਭੈਣ ਤੇ ਨਾਲ ਗੈਂਗਰੇ ਖੂਣ ਤੋਂ ਬਾਅਦ ਉਹਦੀ ਹੱਤਿਆ ਹੋ ਗਈ ਦੂਜਾ ਮਹਾਰਾਸ਼ਟਰ ਦੇ ਥਾਣੇ ਦੇ ਵਿੱਚ ਇੱਕ ਸਾਡੀ 9 ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਹੋਇਆ ਤੇ ਉਹਦੀ ਵੀ ਹੱਤਿਆ ਕੀਤੀ ਗਈ ਸੋ ਇਹ ਜਿਹੜੀ ਹੈ ਔਰਤਾਂ ਦੀ ਸੁਰੱਖਿਆ ਬਹੁਤ ਯਕੀਨੀ ਬਣਾਈ ਜਾਵੇ ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ ਮੈਂ ਇੱਥੇ ਪੁੱਛਣਾ ਚਾਹੁੰਨੀ ਹਾਂ ਇਸ ਮੋਦੀ ਬੀਜੇਪੀ ਸਰਕਾਰ ਨੂੰ ਕਿ ਤੁਸੀਂ ਕਹਿੰਦੇ ਹੋ ਬੇਟੀ ਬਚਾਓ ਬੇਟੀ ਪੜ੍ਹਾਓ ਲਾਡਲੀ ਬਹਿਣਾ ਤੁਸੀਂ ਆਪਣੀਆਂ ਸਕੀਮਾਂ ਚਲਾਉਂਦੇ ਹੋ ਤੁਸੀਂ ਉਹਨਾਂ ਦੀ ਸੁਰੱਖਿਆ ਜਿਹੜੀ ਹੈਗੀ ਉਹਨਾਂ ਦੀ ਸੁਰੱਖਿਆ ਦੇ ਲਈ ਤੁਸੀਂ ਕੀ ਕਦਮ ਚੁੱਕੇ ਨੇ ਸ਼ਰਮ ਆਉਂਦੀ ਹੈ ਜਦੋਂ ਇੰਨੇ ਕਿਨੌਣੇ ਅਪਰਾਧ ਸਾਡੇ ਦੇਸ਼ ਦੇ ਵਿੱਚ ਹੁੰਦੇ ਨੇ ਤਾਂ ਸੱਚੀ ਕਹਿਨੀ ਆ ਕਿ ਦਿਲ ਦੀ ਜਿਹੜੀ ਦਿਲ ਕੰਬ ਉਠਦਾ ਹੈ ਜਿਹੜੀਆਂ ਔਰਤਾਂ ਨੂੰ ਜ਼ਮੀਨ ਦੇ ਵਿੱਚ ਗੱਡਿਆ ਗਿਆ ਤੁਸੀਂ ਦੇਖੋ ਇੱਕ ਨੂੰ ਸਿਰ ਤੱਕ ਗੱਡਿਆ ਗਿਆ ਇੱਕ ਦਾ ਨੱਕ ਤੱਕ ਜਿਵੇਂ ਉਹ ਮਿੱਟੀ ਪਾ ਕੇ ਉਹ ਕਿਵੇਂ ਦੁਹਾਈ ਪਾਰੀਆਂ ਨੇ ਵੀ ਸਾਨੂੰ ਬਾਹਰ ਕੱਢੋ ਰਾਜਸਥਾਨ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਨੂੰ 6 ਮਹੀਨੇ ਹੋ ਗਏ ਤੇ 20000 ਜਿਹੜੇ ਕੇਸ ਔਰਤਾਂ ਦੇ ਅਪਰਾਧ ਦੇ 20000 ਕੇਸ ਇਸ ਸਟੇਟ ਦੇ ਵਿੱਚ ਆਏ ਨੇ ਤੇ ਉਮੀਦ ਕੀਤੀ ਜਾ ਰਹੀ ਸੀ ਕਿ ਬਜਟ ਇਸ ਸੈਸ਼ਨ ਜਿਹੜਾ ਮੌਨਸੂਨ 70 ਚੱਲ ਰਿਹਾ ਕਿ ਬਜਟ ਪੇਸ਼ ਹੋਊਗਾ ਚਲੋ ਬਿੱਲ ਤਾਂ ਪਾਸ ਹੋ ਗਿਆ ਲਾਗੂ ਨਹੀਂ ਕੀਤਾ ਤੇ ਇਹ ਬੀਜੇਪੀ ਸਰਕਾਰ ਜਿਹੜੀ ਹੈ ਮਹਿਲਾਵਾਂ ਨੂੰ ਧਿਆਨ ਚ ਰੱਖਦੇ ਹੋਏ ਕੋਈ ਔਰਤਾਂ ਦੇ ਲਈ ਵਧੀਆ ਕੋਈ ਪੈਕੇਜ ਜਿਹੜੇ ਲੈ ਕੇ ਆਉਣਗੇ ਕੋਈ ਉਹਨਾਂ ਨੂੰ ਗਰੀਬੀ ਜਿਹੜੀ ਬੇਰੋਜ਼ਗਾਰੀ ਜਾਂ ਗਰੀਬੀ ਦੇ ਨਾਲ ਜੋ ਜੂਝ ਰਹੀਆਂ ਨੇ ਮਹਿੰਗਾਈ ਜਿਹੜੀ ਹੈ ਉਹਨਾਂ ਨੇ ਉਹਨਾਂ ਨੂੰ ਗਰੀਬ ਬਣਾਤਾ ਚਾਹੇ ਇੱਕ ਘਰ ਦੇ ਵਿੱਚ ਦੋ ਜਣੇ ਕਪਾਉਂਦੇ ਨੇ ਪਰ ਫਿਰ ਵੀ ਇੰਨੀ ਰਸੋਈ ਚਲਾਉਣੀ ਔਰਤ ਲਈ ਔਖੀ ਹੋ ਗਈ ਹੈ ਇੱਕ ਗ੍ਰਹਿਣੀ ਲਈ ਉਹਨਾਂ ਲਈ ਕੁਝ ਮਹਿੰਗਾਈ ਦੀ ਦਰ ਘਟੂਗੀ ਕੋਈ ਉਹਨਾਂ ਲਈ ਕੋਈ ਨੌਕਰੀਆਂ ਲੈ ਕੇ ਆਉਣਗੇ ਕੋਈ ਪੁਲਿਸ ਦੇ ਵਿੱਚ ਜਿਹੜੀਆਂ ਹੈਗੀਆਂ ਭਰਤੀ ਆਉਗੀ ਪਰ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਬਿਲਕੁਲ ਹੀ દિਸ਼ਾਹੀਨ ਤੇ ਨਿਰਾਸ਼ਾਜਨਕ ਜਿਹੜਾ ਹੈ ਮਹਿਲਾਵਾਂ ਦੇ ਲਈ ਮੈਂ ਖਾਸ ਕਰਕੇ ਇੱਥੇ ਪੰਜਾਬ ਮੈਲਾ ਕਾਂਗਰਸ ਦੀ ਪ੍ਰਧਾਨ ਹੋਣ ਦੇ ਨਾਤੇ ਇਹ ਵੀ ਗੱਲ ਕਰਦੀਆਂ ਕਿ ਪੰਜਾਬ ਦੇ ਲਈ ਵੀ ਕਿਉਂਕਿ ਉਹ ਸੋਚਦੇ ਹੋਣੇ ਆ ਕਿ ਸ਼ਾਇਦ ਇੱਥੇ ਸਾਡੀ ਇੱਕ ਵੀ ਸੀਟ ਨਹੀਂ ਆਈ ਮੈਂ ਉਹਨਾਂ ਹਾਰੇ ਹੋਏ ਜਿਹੜੇ ਮੰਤਰੀ ਬਣਾਏ ਨੇ ਉਹਨਾਂ ਨੂੰ ਵੀ ਸਵਾਲ ਕਰਨਾ ਚਾਹੁੰਦੀਆਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉੱਥੇ ਬੈਠ ਕੇ ਵੱਡੀਆਂ-ਵੱਡੀਆਂ ਗੱਲਾਂ ਕਰਦੀ ਹੋ ਜਦੋਂ ਕੱਲ ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੇ ਬਹੁਤ ਹੀ ਪੰਜਾਬ ਦੇ ਬਾਰੇ ਹਰ ਮੁੱਦੇ ਤੇ ਉੱਥੇ ਕੱਲ ਚਰਚਾ ਕੀਤੀ ਤੇ ਵਿੱਚੋਂ ਦੀ ਇੰਟਰਪਟ ਕਰਕੇ ਉਹਨਾਂ ਦਾ ਬੋਲਣਾ ਉਹ ਸਾਰੇ ਦੇਸ਼ ਨੇ ਦੇਖਿਆ ਪੰਜਾਬ ਨੇ ਦੇਖਿਆ ਤੁਸੀਂ ਗੱਲ ਕਰੋ ਕੋਈ ਇਸ ਪੰਜਾਬ ਦੇ ਨੌਜਵਾਨਾਂ ਦੇ ਨਸ਼ੇ ਦੀ ਜਿਹੜਾ ਕਿ ਨਸ਼ੇ ਨੇ ਇਸ ਪੰਜਾਬ ਨੂੰ ਇੰਨਾ ਕਿ ਪਿੱਛੇ ਲੈ ਗਏ ਉਲਟਾ ਇੱਥੇ ਦੀ ਮੈਂ ਸਰਕਾਰ ਦੀ ਗੱਲ ਕਰੂੰਗੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਲਾਅ ਐਂਡ ਆਰਡਰ ਬੇਰੋਜ਼ਗਾਰੀ ਹਰੇ ਪੈਂਚਲ ਹੋਣੀ ਸੀ ਇਹ ਕੁਝ ਨਹੀਂ ਹੋਇਆ ਤੁਸੀਂ ਉੱਥੇ ਬਹਿ ਕੇ ਇਹ ਗੱਲਾਂ ਕਰੋ ਤੁਹਾਨੂੰ ਲੁਧਿਆਣਾ ਦੇ ਜਨਤਾ ਨੇ ਵੋਟਾ ਪਾ ਕੇ ਤੁਹਾਨੂੰ ਐਮਪੀ ਨਹੀਂ ਬਣਾਇਆ ਤੁਹਾਨੂੰ ਸਿਰਫ ਤਾਂ ਕਰਕੇ MP ਬਣਾਇਆ ਕਿ ਇੱਕ ਸ਼ਾਇਦ ਸਿੱਖ ਚਿਹਰਾ ਜਿਹੜਾ ਪੰਜਾਬ ਦੇ ਭੋਲੇ ਲੋਕਾਂ ਨੂੰ ਇਹਨਾਂ ਨੂੰ ਸ਼ਾਇਦ ਵਰਗਲਾ ਕੇ ਸ਼ਾਇਦ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਸਾਡੀ ਵਧੀਆ ਸਾਡੀ ਕੋਈ ਜਿੱਤ ਜਾਂ ਕੋਈ ਸਾਡੀ ਸੀਟ ਆ ਜੂਗੀ ਇਹ ਤੁਹਾਡੇ ਮਨ ਦੇ ਵਿੱਚ ਭੁਲੇਖਾ ਹੈ ਗੱਲ ਕਰੋ ਸੈਸ਼ਨ ਦੇ ਵਿੱਚ ਬਹਿ ਕੇ ਸਭ ਤੋਂ ਜਿਹੜਾ ਜ਼ਰੂਰੀ ਮੁੱਦਾ ਹੈ ਨਸ਼ੇ ਦੀ ਨਸ਼ੇ ਨੇ ਮਾਵਾਂ ਦੇ ਪੁੱਤ ਖਾ ਲੇ ਓਵਰਡੋਸ ਦੇ ਨਾਲ ਨਿਤ ਇੰਨੀਆਂ ਮਤਾ ਹੋਰੀਆਂ ਨੇ ਗੱਲ ਕਰੋ ਇਸ ਦੇਸ਼ ਦੇ ਅੰਨਦਾਤੇ ਦੀ ਪੰਜਾਬੀਆਂ ਦੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੋ ਜਿਹੜੇ ਬਾਰਡਰਾਂ ਦੇ ਉੱਪਰ ਵਿਚਾਰੇ ਬੈਠੇ ਨੇ ਐ ਬੈਠੇ ਨੇ ਜਿਵੇਂ ਅਤਵਾਦੀ ਬੈਠੇ ਨੇ ਖਾਲਿਸਤਾਨੀ ਕਿਹਾ ਜਾਂਦਾ ਹੈ ਉਹਨਾਂ ਨੂੰ ਗੱਲ ਕਰੋ ਉਹਨਾਂ ਦੀ ਕਿਸੇ ਖਾਸ ਤੁਸੀਂ ਵਿਅਕਤੀ ਵਿਸ਼ੇਸ਼ ਤੇ ਜਾਂ ਸਾਡੇ ਬਹੁਤ ਹੀ ਸਤਿਕਾਰਯੋਗ ਚੰਨੀ ਜੀ ਉਨ੍ਹਾਂ ਤੇ ਟਿੱਪਣੀ ਨਾ ਕਰੋ ਤੁਸੀਂ ਗੱਲ ਕਰੋ ਜੇ ਇਹ ਸਾਡੇ ਨੌਜਵਾਨਾਂ ਦੀ ਜਿਨ੍ਹਾਂ ਨੇ ਵਰਲਡ ਦੇ ਵਿੱਚ ਨਾਮ ਰੌਸ਼ਨ ਕੀਤਾ ਸਾਡੇ ਇਸ ਛੋਟੇ ਜਿਹੇ ਪੰਜਾਬ ਦਾ ਆਪਦੇ ਇੱਕ ਛੋਟੇ ਜ਼ਿਲ੍ਹੇ ਮਾਨਸਾ ਦਾ ਗੱਲ ਕਰੋ ਭਾਈ ਸਾਡੇ ਮੂਸੇ ਵਾਲੇ ਦੀ ਗੱਲ ਕਰੋ ਉਹਦੇ ਮਾਤਾ ਪਿਤਾ ਨੂੰ ਇਨਸਾਫ ਦਿਵਾਉਣ ਦੀ ਸੋ ਬਜਟ 'ਚ ਵੀ ਕੁਝ ਨਹੀਂ ਕੱਲ ਜੋ ਸੈਸ਼ਨ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਇਹਨਾਂ ਦੇ ਮੰਤਰੀ ਬਹਿ ਕੇ ਜੋ ਉੱਥੇ ਗੱਲਾਂ ਕਰਦੀਆਂ ਨੇ ਕਰਦੇ ਨੇ ਉਹ ਵੀ ਬਹੁਤ ਹੀ ਮੈਂ ਸਮਝ ਨਹੀਂ ਆ ਇੱਕ ਨਿਰਾਸ਼ਾਜਨਕ ਜਿਹੜੀਆਂ ਗੱਲਾਂ ਨੇ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਜਿਹੜਾ ਇਹ ਸਾਡਾ 29 ਜੁਲਾਈ ਨੂੰ ਜਿਹੜਾ ਬਹੁਤ ਹੀ ਇੱਕ ਵੱਡਾ ਮਹਿਲਾਵਾਂ ਵੱਲੋਂ 올 ਇੰਡੀਆ ਮਹਿਲਾ ਕਾਂਗਰਸ ਤੇ ਸਾਰੀਆਂ ਸਾਡੀਆਂ ਭੈਣਾਂ ਵੱਲੋਂ ਇੱਕ ਅੰਦੋਲਨ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਹੈ ਜਦੋਂ ਤੱਕ ਇਹ 33% ਰਿਜ਼ਰਵੇਸ਼ਨ ਇਹ ਸਾਰੇ ਨਾਰੀ ਤੇ ਅਤਿਆਚਾਰ ਜਾਂ ਗਰੀਬੀ ਜਾਂ ਸਾਡੇ ਜਿਹੜੇ ਹੱਕ ਨਹੀਂ ਉਹ ਸਾਨੂੰ ਸਾਡੀਆਂ ਭੈਣਾਂ ਨੂੰ ਨਹੀਂ ਮਿਲਦੇ ਇਹ ਸਾਡਾ ਅੰਦੋਲਨ ਰਾਜ ਰਾਜਧਾਨੀ ਤੋਂ ਸ਼ੁਰੂ ਹੋ ਕੇ ਹਰ ਰਾਜ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਬਲੌਕ ਦੇ ਵਿੱਚ ਪਿੰਡ ਪਿੰਡ ਤੱਕ ਸਾਡੀਆਂ ਭੈਣਾਂ ਜਿਹੜੀਆਂ ਹੈਗੀਆਂ ਆਪਣੀ ਆਵਾਜ਼ ਬੁਲੰਦ ਕਰਨਗੀਆਂ ਤੇ ਜਦ ਤੱਕ ਸਾਡੀਆਂ ਭੈਣਾਂ ਨੂੰ ਇਹ ਸਾਡੇ ਅਧਿਕਾਰ ਨਹੀਂ ਮਿਲ ਜਾਂਦੇ ਉਹਨਾਂ ਨੂੰ ਸੁਰੱਖਿਆ ਨਹੀਂ ਮਿਲਦੇ ਅਸੀਂ ਸਾਡੀ ਕੋਈ ਵੀ ਭੈਣ ਖਾਸ ਕਰਕੇ ਮੈਂ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਮੇਰੀ ਸਾਰੀ ਸੰਗਠਨ ਦੇ ਅਹੁਦੇਦਾਰ ਬੈਠੇ ਨੇ ਮੇਰੇ ਨਾਲ ਮੈਂ ਇਨ੍ਹਾਂ ਵੱਲੋਂ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਨੀ ਆ ਸਰਕਾਰਾਂ ਨੂੰ ਕਿ ਜਿਹੜੀ ਮਹਿਲਾ ਕਾਂਗਰਸ ਹੈ ਇਹ ਕਦੇ ਵੀ ਹੁਣ ਟਿੱਕੇ ਨਹੀਂ ਬੈਠੂ ਜੋ ਤੁਹਾਡੇ ਛੁਟਕਲੇ ਜੁਮਲੇ ਬਾਜ਼ੀਆਂ ਜੋ ਇੱਥੇ ਦੀ ਸਰਕਾਰ ਤੇ ਉੱਪਰਲੀ ਸਰਕਾਰ ਮਜ਼ਾਕ ਕਰਦੀ ਹੈ ਸਾਡੀਆਂ ਭੈਣਾਂ ਨਾਲ ਇਹ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ ਤੇ ਅੰਤ ਦੇ ਵਿੱਚ ਮੈਂ ਇਹ ਵੀ ਕਹੂੰਗੀ ਕਿ ਮੈਂ ਸੱਦਾ ਦਿੰਨੀ ਆ ਆਪਣੀਆਂ ਸਾਰੀਆਂ ਉਹ ਭੈਣਾਂ ਨੂੰ ਜ਼ਰੂਰੀ ਨਹੀਂ ਕਿ ਉਹ ਮਹਿਲਾ ਕਾਂਗਰਸ ਦੇ ਸੰਗਠਨ ਨਾਲ ਜੁੜੀਆਂ ਨੇ ਉਹ ਭੈਣਾਂ ਚਾਹੇ ਕੋਈ ਪਿੰਡ ਦੇ ਵਿੱਚ ਪੰਚ ਸਰਪੰਚ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਐਮਸੀ ਜਾ ਕੋਈ ਵੀ ਸਾਡੀਆਂ ਭੈਣਾਂ ਜਾਂ ਕਿਸੇ ਨਾਲ ਕੋਈ ਵੀ ਦੁਰਵਿਹਾਰ ਜਾਂ ਕੋਈ ਵੀ ਹੈ ਸਾਡੀ ਜਿਹੜੀ ਸਟੇਜ ਹੈ ਉਹ ਸਾਂਝੀ ਕਰਨ ਦੇ ਲਈ ਅਸੀਂ ਤਿਆਰ ਹਾਂ ਸਾਡੇ ਨਾਲ ਹੋਣ ਇਸ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ ਤੇ ਅੰਤ ਵਿੱਚ ਮੈਂ ਇੱਕ ਵਾਰ ਫਿਰ ਇਹ ਕਹੂੰਗੀ ਕਿ ਇਹ ਜਿਹੜਾ ਅੰਦੋਲਨ ਹੈ ਇਹ ਜਦੋਂ ਤੱਕ ਸਾਡਾ ਸਾਨੂੰ ਨਿਆਂ ਨਹੀਂ ਮਿਲਦਾ ਨਿਆਂ ਦਾ ਹੱਕ ਮਿਲਣੇ ਤੱਕ ਇਹ ਜਾਰੀ ਰਹੂਗਾ ਤੇ ਮੈਂ ਤੁਹਾਡਾ ਸਾਰੇ ਪੱਤਰਕਾਰ ਸਹਿਬਾਨਾਂ ਦਾ ਆਪਣੇ ਭਰਾਵਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਤੁਸੀਂ ਆ ਕੇ ਇੱਥੇ ਸਾਡਾ ਭੈਣਾ ਦਾ ਮਾਣ ਵਧਾਇਆ ਤੇ ਬੇਨਤੀ ਕਰਦੀਆਂ ਕਿ ਸਾਡੇ ਆਉਣ ਵਾਲੇ 29 ਤਰੀਕ ਦੇ ਇਸ ਅੰਦੋਲਨ ਦੀ ਖਬਰ ਤੁਸੀਂ ਅਖਬਾਰਾਂ ਚ ਜਾਂ ਸੋਸ਼ਲ ਮੀਡੀਆ ਤੇ ਪੂਰੇ ਵਧੀਆ ਜੋਰ ਸ਼ੋਰ ਨਾਲ